ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। 80% ਭਾਰਤੀ ਸਟੂਡੈਂਟਸ ਦੀਆਂ ਵੀਜ਼ਾ ਅਰਜ਼ੀਆਂ ਰੱਦ, ਸਟੱਡੀ ਪਰਮਿਟਸ ਦੀਆਂ ਕੁੱਲ 62% ਅਰਜ਼ੀਆਂ ਰੱਦ ਕੀਤੀਆਂ। ਕਾਲਜਾਂ ਤੇ ਯੂਨੀਵਰਸਿਟੀਜ਼ ਉੱਪਰ ਛਾਇਆ ਵਿੱਤੀ ਸੰਕਟ, ਪਹਿਲੀ ਛਿਮਾਹੀ ਦੌਰਾਨ ਸਟੱਡੀ ਵੀਜ਼ਿਆਂ ਦੀ ਗਿਣਤੀ ਘਟੀ। ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਹੁਣ ਖ਼ੈਰ ਨਹੀਂ, ਟਰੰਪ ਸਰਕਾਰ ਨੇ ਐਲਾਨੀ ਨਵੀਂ ਨੀਤੀ, ਡੌਂਕਰ ਵੀ ਟੰਗੇ ਜਾਣਗੇ। ਕੈਨੇਡਾ 'ਚ ਪੰਜਾਬੀ ਟੈਕਸੀ ਡਰਾਈਵਰ ਤੇ ਜਾਨਲੇਵਾ ਹਮਲਾ, ਪੀੜਿਤ ਜਰਮਨਪ੍ਰੀਤ ਦੀ ਮਦਦ ਲਈ ਭਾਈਚਾਰੇ ਨੂੰ ਅਪੀਲ। ਅੰਤਰਰਾਸ਼ਟਰੀ ਸਿੱਖਿਆ ਲਈ ਸਭ ਤੋਂ ਵੱਧ ਸਵਾਗਤੀ ਮੰਜ਼ਿਲਾਂ 'ਚੋਂ ਇੱਕ ਮੰਨੇ ਜਾਂਦੇ ਕੈਨੇਡਾ 'ਚ ਸਾਲਾਂ ਬਾਅਦ ਤੇਜ਼ੀ ਨਾਲ ਦਰਵਾਜ਼ੇ ਬੰਦ ਹੋ ਰਹੇ ਨੇ। Immigration, Refugees and Citizenship Canada ਦੇ ਨਵੇਂ ਅੰਕੜੇ ਦੱਸਦੇ ਨੇ ਕਿ 2025 'ਚ 62% ਵਿਦਿਆਰਥੀ ਵੀਜ਼ਾ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ, ਜੋ ਪਿਛਲੇ ਸਾਲ ਦੇ 52% ਅਤੇ ਉਸ ਤੋਂ ਪਿਛਲੇ ਸਾਲ ਦੀ 40% ਦੀ ਔਸਤ ਨਾਲੋਂ ਬਹੁਤ ਜ਼ਿਆਦਾ ਹੈ। ਦੁਨੀਆ ਭਰ ਦੇ ਬਹੁਤ ਸਾਰੇ ਵਿਦਿਆਰਥੀਆਂ ਲਈ ਇਹ ਅੰਕੜੇ ਸਿਰਫ ਕਾਗਜ਼ੀ ਕਾਰਵਾਈ 'ਚ ਰੁਕਾਵਟ ਨਹੀਂ ਹਨ, ਸਗੋਂ ਇਹ ਸੰਕੇਤ ਨੇ ਕਿ ਕੈਨੇਡਾ ਵਿਦੇਸ਼ੀ ਸਿੱਖਿਆ ਪ੍ਰਤੀ ਆਪਣੀ ਪਹੁੰਚ ਨੂੰ ਕਿਵੇਂ ਬਦਲ ਰਿਹਾ ਹੈ। IRCC ਦੇ ਰਿਕਾਰਡ ਮੁਤਾਬਕ ਰੱਦ ਕਰਨ ਦੀਆਂ ਦਰਾਂ ਹੁਣ ਇੱਕ ਦਹਾਕੇ 'ਚ ਸਭ ਤੋਂ ਉੱਚੀਆਂ ਨੇ। ਰਿਪੋਰਟਾਂ ਤੋਂ ਪਤਾ ਲੱਗਦਾ ਹੈ ਕਿ ਭਾਰਤੀ ਬਿਨੈਕਾਰਾਂ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ, ਜਿਨ੍ਹਾਂ ਦੀਆਂ 80% ਤੱਕ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ। ਹਾਲਾਂਕਿ ਦੇਸ਼ਵਾਰ ਪੂਰਾ ਵੇਰਵਾ ਜਨਤਕ ਨਹੀਂ ਕੀਤਾ ਗਿਆ। ਵੱਡੇ ਪੱਧਰ ਤੇ ਅਰਜ਼ੀਆਂ ਰੱਦ ਹੋਣ ਨਾਲ ਏਸ਼ੀਆ, ਅਫਰੀਕਾ ਤੇ ਇਸ ਤੋਂ ਬਾਹਰ ਦੇ ਖੇਤਰਾਂ 'ਚ ਵੀ ਪ੍ਰਭਾਵ ਪੈ ਰਿਹਾ ਹੈ। 2024 'ਚ ਕੈਨੇਡਾ ਨੇ 1 ਮਿਲੀਅਨ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜੋ ਸੰਯੁਕਤ ਰਾਜ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਸਮੂਹ ਸੀ। ਇਹਨਾਂ 'ਚੋਂ 41% ਭਾਰਤ ਤੋਂ, 12% ਚੀਨ ਤੋਂ ਅਤੇ 17,000 ਤੋਂ ਵੱਧ ਵੀਅਤਨਾਮ ਤੋਂ ਸਨ। ਇਮੀਗ੍ਰੇਸ਼ਨ ਮਾਹਿਰਾਂ ਮੁਤਾਬਕ ਅਰਜ਼ੀਆਂ ਰੱਦ ਹੋਣ ਦੀ ਗਿਣਤੀ 'ਚ ਵਾਧੇ ਦਾ ਕਾਰਨ ਘਰੇਲੂ ਸਮੱਸਿਆਵਾਂ ਨੇ, ਜਿਵੇਂ ਕਿ ਘਰਾਂ ਦੀ ਘਾਟ ਅਤੇ ਇਹ ਸਵਾਲ ਕਿ ਕੀ ਆਉਣ ਵਾਲੇ ਵਿਦਿਆਰਥੀ ਆਰਥਿਕ ਤੌਰ ਤੇ ਆਪਣਾ ਗੁਜ਼ਾਰਾ ਚਲਾ ਸਕਦੇ ਨੇ। ਕੈਨੇਡਾ ਦੇ ਸਟੱਡੀ ਪਰਮਿਟ ਸਹਾਇਤਾ ਪਲੇਟਫਾਰਮ ਬਾਰਡਰ ਪਾਸ ਦੇ ਉਪ ਪ੍ਰਧਾਨ ਜੋਨਾਥਨ ਸ਼ਰਮਨ ਨੇ ਦੱਸਿਆ ਕਿ IRCC study permit ਅਰਜ਼ੀਆਂ ਦੀ ਬਹੁਤ ਸਖਤੀ ਨਾਲ ਜਾਂਚ ਕਰ ਰਿਹਾ ਹੈ। ਦਸੰਬਰ 'ਚ ਆਟਵਾ ਨੇ ਘੱਟੋ-ਘੱਟ ਵਿੱਤੀ ਸਬੂਤ ਦੀ ਲੋੜ ਨੂੰ ਦੁੱਗਣਾ ਕਰਕੇ $20,635 ਕਰ ਦਿੱਤਾ। ਅਪਲਾਈ ਬੋਰਡ ਕੰਸਲਟੈਂਸੀ ਨੇ ਦੱਸਿਆ ਕਿ ਵਿਦਿਆਰਥੀ ਨੂੰ ਹੁਣ ਸਟੱਡੀ ਪਲਾਨ ਅਤੇ ਗਲਤੀ ਮੁਕਤ ਦਸਤਾਵੇਜ਼ ਵੀ ਪ੍ਰਦਾਨ ਕਰਨੇ ਪੈਣਗੇ। ਕੈਨੇਡਾ 2025 'ਚ 4,37,000 ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜੋ ਪਿਛਲੇ ਸਾਲ ਨਾਲੋਂ ਲਗਭਗ 10% ਘੱਟ ਨੇ। ਇਹਨਾਂ ਵਿੱਚੋਂ 73,000 ਪੋਸਟ ਗ੍ਰੈਜੂਏਟ ਵਿਦਿਆਰਥੀਆਂ 2,43,000 ਅੰਡਰ ਗ੍ਰੈਜੂਏਟ ਤੇ ਹੋਰ ਪ੍ਰੋਗਰਾਮਾਂ ਲਈ ਅਤੇ 1,20,000 ਸਕੂਲ ਜਾਣ ਵਾਲੇ ਬੱਚਿਆਂ ਤੇ ਨਵਿਆਉਣ ਲਈ ਰਾਖਵੇਂ ਨੇ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਸ ਲਈ ਸਖਤ ਨਿਯਮ ਵੀ ਬਣਾਏ ਗਏ ਨੇ। ਯੂਨੀਵਰਸਿਟੀ ਗ੍ਰੈਜੂਏਟਸ ਨੂੰ ਹੁਣ B2 ਪੱਧਰ ਜਾਂ ਇਸ ਤੋਂ ਉੱਪਰ ਦੇ ਅੰਗਰੇਜ਼ੀ ਜਾਂ ਫਰਾਂਸੀਸੀ ਭਾਸ਼ਾ ਦੇ ਟੈਸਟ ਦੇ ਨਤੀਜੇ ਪੇਸ਼ ਕਰਨੇ ਪੈਣਗੇ। ਕਾਲਜ ਗ੍ਰੈਜੂਏਟਸ ਲਈ ਘੱਟੋ-ਘੱਟ B1 ਪੱਧਰ ਦੀ ਲੋੜ ਹੈ। ਗੈਰ ਪ੍ਰਮਾਣਿਤ ਪ੍ਰੋਗਰਾਮਾਂ 'ਚ ਜਾਣ ਵਾਲੇ ਵਿਦਿਆਰਥੀ ਹੁਣ ਪੋਸਟ ਸਟੱਡੀ ਵਰਕ ਪਰਮਿਟ ਲਈ ਯੋਗ ਨਹੀਂ ਹੋਣਗੇ। ਵਿਦਿਆਰਥੀਆਂ ਤੇ ਉਹਨਾਂ ਦੇ ਪਰਿਵਾਰਾਂ ਲਈ ਇਹ ਅਚਾਨਕ ਤਬਦੀਲੀ ਆਰਥਿਕ ਤੇ ਮਾਨਸਿਕ ਤਣਾਅ ਦੋਵੇਂ ਪੈਦਾ ਕਰਦੀ ਹੈ। ਉਹ ਮਹੀਨਿਆਂ ਤੱਕ ਦਸਤਾਵੇਜ਼ ਤਿਆਰ ਕਰਨ ਤੇ ਵਿੱਤੀ ਸਥਿਤੀ ਸਾਬਤ ਕਰਨ 'ਚ ਬਿਤਾਉਂਦੇ ਨੇ, ਪਰ ਫਿਰ ਵੀ ਉਹਨਾਂ ਨੂੰ ਅਰਜ਼ੀ ਰੱਦ ਹੋਣ ਦਾ ਸਾਹਮਣਾ ਕਰਨਾ ਪੈਂਦਾ ਹੈ। ਯੂਨੀਵਰਸਿਟੀਆਂ ਅਤੇ ਕਾਲਜ, ਜਿਨ੍ਹਾਂ 'ਚੋਂ ਬਹੁਤ ਸਾਰੇ ਅੰਤਰਰਾਸ਼ਟਰੀ ਟਿਊਸ਼ਨ ਫੀਸਾਂ ਤੇ ਨਿਰਭਰ ਨੇ, ਨੂੰ ਹੁਣ ਭਵਿੱਖ ਦੇ ਦਾਖਲਿਆਂ ਬਾਰੇ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਹਾਲ ਹੀ 'ਚ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਸਾਲ 2025 ਦੀ ਪਹਿਲੀ ਛਿਮਾਹੀ ਦੌਰਾਨ 2024 ਦੇ ਮੁਕਾਬਲੇ 88,617 ਘੱਟ ਸਟੱਡੀ ਵੀਜ਼ੇ ਜਾਰੀ ਕੀਤੇ ਗਏ। ਮੰਤਰਾਲੇ ਵੱਲੋਂ ਸਾਂਝੇ ਕੀਤੇ ਅੰਕੜਿਆਂ ਮੁਤਾਬਕ 2025 ਜਨਵਰੀ ਤੋਂ ਜੂਨ 2025 ਤੱਕ 36,417 ਸਟੱਡੀ ਵੀਜ਼ੇ ਜਾਰੀ ਕੀਤੇ ਗਏ। 2024 ਜਨਵਰੀ ਤੋਂ ਜੂਨ ਤੱਕ ਇਹ ਗਿਣਤੀ 1,25,034 ਸੀ। ਸਾਲ 2024 ਦੌਰਾਨ ਕੁੱਲ 2,93,289 ਸਟੱਡੀ ਵੀਜ਼ੇ ਦਿੱਤੇ ਗਏ ਸਨ। ਸਤੰਬਰ 2024 ਦੌਰਾਨ ਉਸ ਸਮੇਂ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ 2025 ਦੌਰਾਨ 4,37,000 ਸਟੱਡੀ ਵੀਜ਼ੇ ਜਾਰੀ ਕਰਨ ਦਾ ਐਲਾਨ ਕੀਤਾ ਸੀਗਾ। ਫੈਡਰਲ ਸਰਕਾਰ ਨੇ ਪਹਿਲਾਂ ਸਟੱਡੀ ਪਰਮਿਟਸ ਦੀ ਗਿਣਤੀ ਨੂੰ 2023 ਦੀ ਗਿਣਤੀ ਤੋਂ 35% ਤੱਕ ਘੱਟ ਕਰਨ ਦਾ ਐਲਾਨ ਕੀਤਾ ਸੀ, ਪਰ ਫਿਰ 10% ਹੋਰ ਕਟੌਤੀ ਕਰਦਿਆਂ ਇਹ ਅੰਕੜਾ 4,37,000 ਤੇ ਲੈ ਆਂਦਾ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ 3 ਸਤੰਬਰ ਨੂੰ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਕ 4,37,000 ਦੇ ਟੀਚੇ ਚੋਂ ਜੂਨ ਤੱਕ ਸਿਰਫ 36,417 ਸਟੱਡੀ ਵੀਜ਼ੇ ਹੀ ਜਾਰੀ ਕੀਤੇ ਗਏ ਨੇ, ਜਿਸ ਦਾ ਭਾਵ ਹੈ ਕਿ ਪਹਿਲੀ ਛਿਮਾਹੀ ਦੌਰਾਨ ਕੁੱਲ ਟੀਚੇ ਦਾ ਸਿਰਫ 9% ਹੀ ਪੂਰਾ ਹੋਇਆ ਹੈ। ਕੈਨੇਡਾ ਵੱਲੋਂ ਸਟੱਡੀ ਵੀਜ਼ੇ ਲਈ ਸ਼ੁਰੂ ਕੀਤੀ ਗਈ ਸਟੂਡੈਂਟ ਡਾਇਰੈਕਟ ਸਟਰੀਮ ਨੂੰ 8 ਨਵੰਬਰ 2024 ਨੂੰ ਅਚਾਨਕ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ। ਕੈਨੇਡਾ ਵੱਲੋਂ 2018 ਦੌਰਾਨ ਭਾਰਤ, ਪਾਕਿਸਤਾਨ, ਚੀਨ, ਬ੍ਰਾਜ਼ੀਲ ਸਮੇਤ 15 ਦੇਸ਼ਾਂ ਤੋਂ ਸਟੱਡੀ ਵੀਜ਼ੇ ਦੀ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਲਈ ਇਹ ਸਟਰੀਮ ਸ਼ੁਰੂ ਕੀਤੀ ਗਈ ਸੀ। ਸਟੂਡੈਂਟ ਡਾਇਰੈਕਟ ਸਟਰੀਮ 'ਚ ਨਤੀਜੇ ਮੁਕਾਬਲਤਨ ਜਲਦੀ ਮਿਲਦੇ ਨੇ, ਇਸ ਲਈ ਇਹ ਸਟਰੀਮ ਵਧੇਰੇ ਪ੍ਰਚਲਿਤ ਰਹੀ। ਸਟੂਡੈਂਟ ਡਾਇਰੈਕਟ ਸਟਰੀਮ ਲਈ ਬਿਨੈਕਾਰ ਨੂੰ 1 ਸਾਲ ਦੀ ਫੀਸ GIC ਭਰਨੇ ਪੈਂਦੇ ਸਨ। ਇਸ ਵਿੱਚ ਵਿਦਿਆਰਥੀਆਂ ਨੂੰ ਮਨਜ਼ੂਰਸ਼ੁਦਾ ਟੈਸਟ ਦੇ ਹਰੇਕ ਮੋਡਿਊਲ 'ਚੋਂ 6 ਬੈਂਡ ਲੈਣੇ ਪੈਂਦੇ ਸਨ। ਨਵੰਬਰ 2024 ਦੌਰਾਨ ਇਮੀਗ੍ਰੇਸ਼ਨ ਮੰਤਰਾਲੇ ਨੇ ਅਹਿਮ ਫੈਸਲਾ ਲੈਂਦਿਆਂ ਕਾਲਜ ਬਦਲਣ ਬਾਬਤ ਨਵੇਂ ਨਿਯਮਾਂ ਦਾ ਐਲਾਨ ਕਰਦਿਆਂ ਕਿਹਾ ਕਿ ਵਿਦਿਆਰਥੀ ਬਿਨਾਂ ਸਟੱਡੀ ਪਰਮਿਟ ਦੀ ਅਰਜ਼ੀ ਦਿੱਤੇ ਕਾਲਜ ਨਹੀਂ ਬਦਲ ਸਕਣਗੇ।
ਫੈਡਰਲ ਸਰਕਾਰ ਵੱਲੋਂ 24 ਦਸੰਬਰ ਤੋਂ ਫਲੈਗ ਪੋਲਿੰਗ ਸੇਵਾਵਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨਾਲ ਬਾਰਡਰ ਤੋਂ ਸਟੱਡੀ ਪਰਮਿਟ 'ਚ ਵਾਧੇ ਅਤੇ ਪੜ੍ਹਾਈ ਉਪਰੰਤ ਮਿਲਦੇ ਵਰਕ ਪਰਮਿਟ ਲੈਣ ਦੇ ਵਿਕਲਪ ਬੰਦ ਹੋ ਗਏ। ਕੈਨੇਡਾ ਬਾਰਡਰ ਸਰਵਿਸ ਏਜੰਸੀ ਮੁਤਾਬਕ ਜਦੋਂ ਕੋਈ ਵਿਅਕਤੀ ਕੈਨੇਡਾ ਛੱਡ ਕੇ ਬਾਰਡਰ ਰਾਹੀਂ 24 ਘੰਟਿਆਂ ਦੇ ਅੰਦਰ-ਅੰਦਰ ਇਮੀਗ੍ਰੇਸ਼ਨ ਸੇਵਾਵਾਂ ਲਈ ਮੁੜ ਤੋਂ ਕੈਨੇਡਾ ਦਾਖਲ ਹੁੰਦੇ ਨੇ, ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। ਅਫਰੀਕਾ, ਮਿਡਲ ਈਸਟ 'ਚ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਨ ਦੇ ਇਰਾਦੇ ਨਾਲ ਫੈਡਰਲ ਸਰਕਾਰ ਵੱਲੋਂ ਅਗਸਤ 2024 ਦੌਰਾਨ Francophone Minority Communities Student Pilot Program ਸ਼ੁਰੂ ਕੀਤਾ ਗਿਆ। ਇਸ ਪਾਇਲਟ ਪ੍ਰੋਗਰਾਮ ਲਈ ਪੂਰੇ ਦੇਸ਼ 'ਚ 6 ਪ੍ਰੋਵਿੰਸਸ 'ਚ 10 ਕਮਿਊਨਿਟੀਜ਼ ਦੀ ਚੋਣ ਕੀਤੀ ਗਈ। ਪਾਇਲਟ ਪ੍ਰੋਗਰਾਮ ਦੇ ਤਹਿਤ ਪਹਿਲੇ ਸਾਲ ਲਈ 2300 ਸਟੱਡੀ ਪਰਮਿਟਸ ਦਾ ਟੀਚਾ ਸੀ। ਸਟੱਡੀ ਵੀਜ਼ਿਆਂ ਦੀ ਗਿਣਤੀ ਘਟਣ ਨਾਲ ਕੈਨੇਡਾ ਦੇ ਕਾਲਜਾਂ ਤੇ ਯੂਨੀਵਰਸਿਟੀਜ਼ ਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਸਕੈਚੁਅਨ ਪੋਲੀਟੈਕਨਿਕ ਕਾਲਜ ਇਸ ਸਾਲ ਦੂਜੀ ਵਾਰ ਸਟਾਫ ਦੀ ਛਾਂਟੀ ਕਰ ਰਿਹਾ ਹੈ। ਕਿਊਬਿਕ ਦੀਆਂ ਯੂਨੀਵਰਸਿਟੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ 'ਚ ਦਾਖਲੇ ਲਈ ਆ ਰਹੀਆਂ ਅਰਜ਼ੀਆਂ 'ਚ ਵੱਡੀ ਕਮੀ ਆਈ ਹੈ, ਜਿਸ ਨਾਲ ਨਾ ਸਿਰਫ ਮਾਲੀ ਨੁਕਸਾਨ ਹੋ ਰਿਹਾ, ਸਗੋਂ ਲੰਬੇ ਸਮੇਂ ਵਾਲੇ ਵਿਕਾਸ ਤੇ ਨਵੀਨਤਾ ਤੇ ਵੀ ਅਸਰ ਪੈ ਰਿਹਾ ਹੈ। ਸੂਬੇ ਦੀਆਂ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਦੇ ਸੰਗਠਨ ਅਨੁਸਾਰ ਅਪ੍ਰੈਲ 2024 ਤੋਂ ਅਪ੍ਰੈਲ 2025 ਤੱਕ 46% ਦੀ ਕਮੀ ਆਈ ਹੈ। ਮੌਂਟਰੀਅਲ ਯੂਨੀਵਰਸਿਟੀ ਤੇ ਕੰਕੋਰਡੀਆ ਯੂਨੀਵਰਸਿਟੀ ਨੇ 37%, ਜਦਕਿ ਮੈਕਗਿਲ ਯੂਨੀਵਰਸਿਟੀ ਨੇ 22% ਦੀ ਕਮੀ ਦਰਜ ਕੀਤੀ। ਬ੍ਰਿਟਿਸ਼ ਕੋਲੰਬੀਆ ਦੀਆਂ ਕਈ ਉਚੇਰੀ ਸਿੱਖਿਆ ਸੰਸਥਾਵਾਂ, ਜਿਵੇਂ ਕਿ ਲੰਗਾਰਾ ਕਾਲਜ ਅਤੇ ਕੁਆਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ, ਅੱਜਕੱਲ੍ਹ ਵੱਡੇ ਸੰਕਟ ਚੋਂ ਗੁਜ਼ਰ ਰਹੀਆਂ ਨੇ। ਕੁਆਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਆਪਣੇ ਸਟਾਫ ਨੂੰ ਦਿੱਤੇ ਅੰਦਰੂਨੀ ਨੋਟ 'ਚ ਦੱਸਿਆ ਕਿ ਉਹ ਮਾਰਚ 2026 ਤੱਕ ਲਗਭਗ 45 ਨੌਕਰੀਆਂ ਹਟਾਉਣ ਦੀ ਯੋਜਨਾ 'ਚ ਹੈ। ਗੈਰਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਦਰਮਿਆਨ ਅਮਰੀਕਾ ਦੀ ਟਰੰਪ ਸਰਕਾਰ ਨੇ ਡੌਂਕਰਾਂ ਵਿਰੁੱਧ ਵੱਡੀ ਕਾਰਵਾਈ ਕਰਨ ਦਾ ਐਲਾਨ ਕੀਤਾ ਹੈ ਤੇ ਹੁਣ Joint Task Force Canadian border ਵੱਲ ਵੀ ਧਿਆਨ ਕੇਂਦਰਿਤ ਕਰੇਗੀ, ਜਿੱਥੋਂ ਵੱਡੀ ਗਿਣਤੀ 'ਚ ਪ੍ਰਵਾਸੀਆਂ ਦੇ ਅਮਰੀਕਾ ਦਾਖਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅਮਰੀਕਾ ਦੀ ਅਟਾਰਨੀ ਜਨਰਲ ਪਾਮ ਬੌਂਡੀ ਨੇ ਕਿਹਾ ਹੈ ਕਿ ਮਨੁੱਖੀ ਤਸਕਰ 40-40 ਹਜ਼ਾਰ ਡਾਲਰ ਦੀ ਰਕਮ ਲੈ ਕੇ ਪ੍ਰਵਾਸੀਆਂ ਨੂੰ ਬਾਰਡਰ ਪਾਰ ਕਰਵਾਉਂਦੇ ਨੇ ਤੇ ਇਸ ਧੰਦੇ ਰਾਹੀਂ ਮੋਟੀ ਕਮਾਈ ਕੀਤੀ ਜਾ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਡੋਨਲਡ ਟਰੰਪ ਦੇ ਸੱਤਾ 'ਚ ਆਉਣ ਮਗਰੋਂ 56 ਡੌਂਕਰਾਂ ਵਿਰੁੱਧ ਕਾਰਵਾਈ ਕੀਤੀ ਜਾ ਚੁੱਕੀ ਹੈ, ਪਰ ਹੁਣ ਕੈਨੇਡੀਅਨ ਬਾਰਡਰ ਪ੍ਰਵਾਸੀਆਂ ਦਾ ਲਾਂਘਾ ਬਣ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੀ ਅਟਾਰਨੀ ਜਨਰਲ ਨੇ ਪਿਛਲੇ ਦਿਨੀਂ ਕੈਨੇਡਾ ਦੇ ਨਿਆਂ ਮੰਤਰੀ ਸ਼ੌਨ ਫਰੇਜ਼ਰ, ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਅਤੇ ਫੈਂਟਾਨਿਲ ਜ਼ਾਰ ਕੇਵਿਨ ਬਰੋਸੋ ਨਾਲ ਮੁਲਾਕਾਤ ਦੌਰਾਨ ਆਪਣੀਆਂ ਚਿੰਤਾਵਾਂ ਜ਼ਾਹਰ ਕੀਤੀਆਂ ਸਨ। ਭਾਵੇਂ ਕੈਨੇਡਾ ਸਰਕਾਰ ਕੌਮਾਂਤਰੀ ਸਰਹੱਦ ਰਾਹੀਂ ਮਨੁੱਖੀ ਤਸਕਰੀ ਤੇ ਨਸ਼ਿਆਂ ਦੀ ਤਸਕਰੀ ਰੋਕਣ ਦੇ ਭਰਪੂਰ ਉਪਰਾਲੇ ਕਰ ਚੁੱਕੀ ਹੈ, ਪਰ ਟਰੰਪ ਸਰਕਾਰ ਨੇ ਪਨਾਮਾ ਅਤੇ ਕੋਲੰਬੀਆ ਵਰਗੇ ਮੁਲਕਾਂ ਤੱਕ ਕਾਰਵਾਈ ਕਰ ਰਹੀ ਜੁਆਇੰਟ ਟਾਸਕ ਫੋਰਸ ਐਲਫਾ ਨੂੰ ਕੈਨੇਡੀਅਨ ਬਾਰਡਰ ਦੀ ਜ਼ਿੰਮੇਵਾਰੀ ਦੇਣ ਦਾ ਫੈਸਲਾ ਕਰ ਲਿਆ ਹੈ। ਇਮੀਗ੍ਰੇਸ਼ਨ ਮਾਹਿਰਾਂ ਦਾ ਕਹਿਣਾ ਹੈ ਕਿ ਟਰੰਪ ਸਰਕਾਰ ਦਾ ਤਾਜ਼ਾ ਕਦਮ ਕੈਨੇਡਾ ਦੇ ਰਸਤੇ ਦਾਖਲ ਹੋਣ ਵਾਲੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਵੱਡੀ ਮਾਰ ਕਰ ਸਕਦਾ ਹੈ।
ਜੋ ਬਾਈਡਨ ਦੇ ਕਾਰਜਕਾਲ ਵੇਲੇ ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦਾ ਸਾਲਾਨਾ ਅੰਕੜਾ 2 ਲੱਖ ਦੇ ਨੇੜੇ ਪੁੱਜਦਾ ਨਜ਼ਰ ਆਇਆ। ਅਮਰੀਕਾ 'ਚ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਹੋ ਰਹੀ ਕਾਰਵਾਈ ਨੂੰ ਵੇਖਦਿਆਂ ਕੈਨੇਡਾ ਵਾਲੇ ਪਾਸਿਓਂ ਵੱਡੇ ਝੁੰਡ ਆਉਂਦੇ ਨਜ਼ਰ ਨਹੀਂ ਆਉਂਦੇ, ਪਰ ਟਰੰਪ ਸਰਕਾਰ ਦਾ ਮੰਨਣਾ ਹੈ ਕਿ ਉੱਤਰੀ ਸਰਹੱਦ ਤੋਂ ਹਾਲੇ ਵੀ ਵੱਡੇ ਪੱਧਰ ਤੇ ਮਨੁੱਖੀ ਤਸਕਰੀ ਹੋ ਰਹੀ ਹੈ। ਚੇਤੇ ਰਹੇ ਕਿ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਫੈਂਟਾਨਿਲ ਅਤੇ ਗੈਰਕਾਨੂੰਨੀ ਪ੍ਰਵਾਸੀਆਂ ਦੀ ਆਮਦ ਦਾ ਬਹਾਨਾ ਬਣਾਉਂਦਿਆਂ ਕੈਨੇਡਾ ਉੱਤੇ 35% ਟੈਰਿਫਸ ਲਾਗੂ ਕੀਤੇ ਗਏ ਨੇ। ਕੈਨੇਡਾ ਦੇ ਕੈਲੋਨਾ 'ਚ ਪੰਜਾਬੀ ਮੂਲ ਦੇ ਕੈਬ ਡਰਾਈਵਰ ਜਰਮਨਪ੍ਰੀਤ ਸਿੰਘ ਨੂੰ ਚਾਕੂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਕੈਲੋਨਾ ਕੈਪੀਟਲ ਨਿਊਜ਼ ਦੀ ਇੱਕ ਰਿਪੋਰਟ ਅਨੁਸਾਰ ਕੈਲੋਨਾ ਕੈਬਜ਼ ਕੰਪਨੀ ਨੇ ਉਸ ਦੇ ਇਲਾਜ ਅਤੇ ਸਿਹਤਯਾਬੀ 'ਚ ਸਹਾਇਤਾ ਕਰਨ ਲਈ ਫੰਡ ਇਕੱਠਾ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਹੈ। ਰਿਪੋਰਟ ਮੁਤਾਬਕ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਟੈਕਸੀ ਡਰਾਈਵਰ ਕੰਪਨੀ ਨਾਲ ਆਪਣੀ ਦੂਜੀ ਸ਼ਿਫਟ ਤੇ ਸੀ। ਰਿਪੋਰਟ 'ਚ ਦੱਸਿਆ ਗਿਆ ਕਿ ਇਸ ਸ਼ਿਫਟ ਦੌਰਾਨ ਕੋਈ ਬਹਿਸ ਕਾਰਨ ਇਹ ਘਟਨਾ ਵਾਪਰੀ। ਜਰਮਨਪ੍ਰੀਤ ਸਿੰਘ ਨੂੰ 30 ਤੋਂ ਵੱਧ ਟਾਂਕੇ ਲੱਗੇ ਨੇ। ਉਹ ਇਸ ਸਮੇਂ ਆਪਣੇ ਘਰ ਤੇ ਹਨ ਤੇ ਸਰਜਰੀ ਦੀ ਉਡੀਕ ਕਰ ਰਹੇ ਨੇ। ਇਸ ਘਟਨਾ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਾਂਚ ਜਾਰੀ ਹੈ। ਰਿਪੋਰਟ 'ਚ ਕਿਹਾ ਗਿਆ ਕਿ ਕੈਲੋਨਾ ਕੈਬਸ ਦੇ ਬੋਰਡ ਮੈਂਬਰਾਂ ਨੇ ਜਰਮਨਪ੍ਰੀਤ ਸਿੰਘ ਨਾਲ ਮੁਲਾਕਾਤ ਕਰਕੇ ਇਹ ਯਕੀਨੀ ਬਣਾਇਆ ਕਿ ਉਸ ਨੂੰ ਪੂਰਾ ਸਹਿਯੋਗ ਮਿਲੇ। ਰਿਪੋਰਟ 'ਚ ਇਹ ਵੀ ਦੱਸਿਆ ਗਿਆ ਕਿ ਕੈਲੋਨਾ ਕੈਬਸ ਲੋਕਾਂ ਨੂੰ ਜਰਮਨਪ੍ਰੀਤ ਸਿੰਘ ਦੀ ਈਮੇਲ ਆਈਡੀ ਤੇ ਈ-ਟ੍ਰਾਂਸਫਰ ਰਾਹੀਂ ਸਹਾਇਤਾ ਕਰਨ ਦੀ ਅਪੀਲ ਕਰ ਰਹੀ ਹੈ। ਇਹ ਫੰਡ ਮੈਡੀਕਲ ਖਰਚਿਆਂ ਲਈ ਵਰਤਿਆ ਜਾਵੇਗਾ ਜੋ ਬੀਮੇ 'ਚ ਸ਼ਾਮਲ ਨਹੀਂ ਹਨ। ਨਾਲ ਹੀ ਉਸ ਦੇ ਇਲਾਜ ਦੌਰਾਨ ਹੋਏ ਨੁਕਸਾਨ ਦੀ ਪੂਰਤੀ ਅਤੇ ਮਾਨਸਿਕ ਸਿਹਤ ਅਤੇ ਆਮ ਰੋਜ਼ਾਨਾ ਦੇ ਖਰਚਿਆਂ ਲਈ ਵੀ ਵਰਤਿਆ ਜਾਵੇਗਾ। ਇਸ ਤੋਂ ਇਲਾਵਾ ਜਰਮਨਪ੍ਰੀਤ ਸਿੰਘ ਲਈ ਇੱਕ GoFundMe page ਵੀ ਸ਼ੁਰੂ ਕੀਤਾ ਗਿਆ, ਜਿਸ ਦਾ ਟੀਚਾ $15,000 ਇਕੱਠਾ ਕਰਨਾ ਹੈ। ਬ੍ਰਿਟਿਸ਼ ਕੋਲੰਬੀਆ, ਕੈਨੇਡਾ ਦੇ ਕੈਲੋਨਾ ਮਿਸ਼ਨ ਚੋਣ ਜ਼ਿਲ੍ਹੇ ਦੇ ਕੰਜ਼ਰਵੇਟਿਵ ਪਾਰਟੀ ਦੇ ਵਿਧਾਇਕ ਗੈਵਿਨ ਡਿਊ ਨੇ ਇਸ ਘਟਨਾ ਦੀ ਵੀਡੀਓ X ਤੇ ਸਾਂਝੀ ਕੀਤੀ ਹੈ। ਗੈਵਿਨ ਡਿਊ ਨੇ ਕਿਹਾ ਕਿ ਸਿੰਘ ਤੇ ਲੁੱਟ ਦੀ ਕੋਸ਼ਿਸ਼ ਦੌਰਾਨ ਇੱਕ ਬੇਘਰੇ ਵਿਅਕਤੀ ਨੇ ਹਮਲਾ ਕੀਤਾ। ਹੁਣ ਡੂੰਘੇ ਜ਼ਖਮਾਂ ਦੇ ਬਾਵਜੂਦ ਉਸ ਨੂੰ ਸਰਜਰੀ ਦੀ ਉਡੀਕ ਕਰਨ ਲਈ ਕੈਲੋਨਾ ਜਨਰਲ ਹਸਪਤਾਲ ਤੋਂ ਘਰ ਭੇਜ ਦਿੱਤਾ ਗਿਆ। ਇੱਕ ਅਗਲੀ ਪੋਸਟ 'ਚ ਉਹਨਾਂ ਨੇ ਕਿਹਾ ਕਿ ਜਰਮਨਪ੍ਰੀਤ ਸਿਰਫ ਆਪਣਾ ਕੰਮ ਕਰ ਰਿਹਾ ਸੀ ਜਦੋਂ ਉਹ ਉਸ ਹਿੰਸਕ ਮਾਹੌਲ ਦਾ ਸ਼ਿਕਾਰ ਹੋ ਗਿਆ ਜੋ ਸਾਡੇ ਕਾਰੋਬਾਰੀਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਉਸ ਨੂੰ ਤੁਰੰਤ ਇਲਾਜ ਦੀ ਲੋੜ ਹੈ ਤੇ ਸਾਨੂੰ ਸਭ ਨੂੰ ਤਬਦੀਲੀ ਦੀ ਲੋੜ ਹੈ। ਦੱਸ ਦਈਏ ਕਿ ਪੁਲਿਸ ਨੇ ਘਟਨਾ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਜਾਂਚ ਜਾਰੀ ਹੈ। ਕੈਨੇਡਾ ਦੀ ਆਰਥਿਕਤਾ ਲਈ ਅਗਸਤ ਮਹੀਨਾ ਨਿਰਾਸ਼ਾਜਨਕ ਰਿਹਾ। ਸਟੈਟਿਸਟਿਕਸ ਕੈਨੇਡਾ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜਿਆਂ ਮੁਤਾਬਕ ਅਗਸਤ 'ਚ ਦੇਸ਼ 'ਚ 66,000 ਨੌਕਰੀਆਂ ਖਤਮ ਹੋਈਆਂ, ਜਿਸ ਕਾਰਨ ਬੇਰੁਜ਼ਗਾਰੀ ਦਰ ਵੱਧ ਕੇ 7.1% ਤੇ ਪਹੁੰਚ ਗਈ। ਇਹ ਦਰ ਕੋਵਿਡ ਦੌਰ ਦੇ ਅਸਾਧਾਰਨ ਸਮਿਆਂ ਨੂੰ ਛੱਡ ਕੇ ਮਈ 2016 ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਹੈ। ਜੁਲਾਈ 'ਚ ਬੇਰੁਜ਼ਗਾਰੀ ਦਰ 6.9% ਤੇ ਸਥਿਰ ਰਹੀ ਸੀ, ਪਰ ਅਗਸਤ 'ਚ ਇਹ ਫਿਰ ਤੋਂ ਵੱਧ ਗਈ ਹੈ। ਸਾਲ ਦੀ ਸ਼ੁਰੂਆਤ 'ਚ ਜਨਵਰੀ 'ਚ ਇਹ ਦਰ 6.6% ਸੀ, ਜਿਸ ਤੋਂ ਬਾਅਦ ਇਹ ਲਗਾਤਾਰ ਚੜ੍ਹ ਰਹੀ ਹੈ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਖਤਮ ਹੋਣ ਵਾਲੀਆਂ ਨੌਕਰੀਆਂ 'ਚੋਂ ਜ਼ਿਆਦਾਤਰ ਕਰੀਬ 60,000 ਨੌਕਰੀਆਂ ਪਾਰਟ ਟਾਈਮ ਸਨ ਤੇ ਫੁੱਲ ਟਾਈਮ ਨੌਕਰੀਆਂ ਦੀ ਗਿਣਤੀ 'ਚ ਬਹੁਤੀ ਤਬਦੀਲੀ ਨਹੀਂ ਹੋਈ। ਸਭ ਤੋਂ ਵੱਧ ਨੌਕਰੀਆਂ 25 ਤੋਂ 54 ਸਾਲ ਦੀ ਉਮਰ ਦੇ ਵਰਕਰਾਂ ਨੇ ਗਵਾਈਆਂ। ਨੌਜਵਾਨਾਂ ਦੀ ਰੁਜ਼ਗਾਰ ਦਰ 'ਚ ਜ਼ਿਆਦਾ ਬਦਲਾਅ ਨਹੀਂ ਆਇਆ। ਕਈ ਸੈਕਟਰਾਂ 'ਚ ਨੌਕਰੀਆਂ ਖਤਮ ਹੋਈਆਂ, ਖਾਸ ਕਰਕੇ ਉਹ ਉਦਯੋਗ ਜੋ ਅਮਰੀਕੀ ਟੈਰਿਫਸ ਕਾਰਨ ਪ੍ਰਭਾਵਿਤ ਹੋ ਰਹੇ ਨੇ। ਵਿਗਿਆਨਕ ਤੇ ਤਕਨੀਕੀ ਸੇਵਾਵਾਂ ਵਾਲੇ ਖੇਤਰ 'ਚ 26,000 ਨੌਕਰੀਆਂ ਗਈਆਂ। ਟਰਾਂਸਪੋਰਟ ਅਤੇ ਵੇਅਰਹਾਊਸਿੰਗ ਸੈਕਟਰ 'ਚ 23,000 ਤੇ ਉਤਪਾਦਨ 'ਚ 19,000 ਨੌਕਰੀਆਂ ਖਤਮ ਹੋਈਆਂ। ਹਾਲਾਂਕਿ ਇਹਨਾਂ ਘਟਾਵਾਂ ਦੇ ਵਿਚਕਾਰ ਨਿਰਮਾਣ ਖੇਤਰ ਯਾਨੀ ਕਿ ਕੰਸਟਰਕਸ਼ਨ ਨੇ ਕੁਝ ਉਮੀਦ ਜਗਾਈ ਹੈ, ਜਿੱਥੇ 17,000 ਨਵੀਆਂ ਨੌਕਰੀਆਂ ਸ਼ਾਮਲ ਹੋਈਆਂ ਨੇ। ਪਿਛਲੇ ਮਹੀਨੇ ਵੀ ਅਰਥਚਾਰੇ 'ਚ 41,000 ਨੌਕਰੀਆਂ ਖਤਮ ਹੋਈਆਂ ਸਨ। ਇਹ ਨਤੀਜੇ ਅਨੁਮਾਨਾਂ ਨਾਲੋਂ ਵੀ ਮਾੜੇ ਨੇ। ਰਾਇਟਰਜ਼ ਵੱਲੋਂ ਸਰਵੇਖਣ ਕੀਤੇ ਅਰਥ ਸ਼ਾਸਤਰੀਆਂ ਨੇ ਅੰਦਾਜ਼ਾ ਲਾਇਆ ਕਿ ਅਗਸਤ 'ਚ 10,000 ਨਵੀਆਂ ਨੌਕਰੀਆਂ ਪੈਦਾ ਹੋਣਗੀਆਂ ਤੇ ਬੇਰੁਜ਼ਗਾਰੀ ਦਰ 7% ਤੱਕ ਵਧੇਗੀ, ਪਰ ਹਕੀਕਤ 'ਚ ਨੌਕਰੀਆਂ 'ਚ ਵੱਡੀ ਕਮੀ ਤੇ ਬੇਰੁਜ਼ਗਾਰੀ ਦਰ 'ਚ ਜ਼ਿਆਦਾ ਵਾਧਾ ਹੋਇਆ। ਕੈਨੇਡਾ ਦੀ ਟੈਲੀਕਾਮ ਨਿਯੰਤਰਣ ਸੰਸਥਾ CRTC ਨੇ ਹੁਣ ਟੈਲੀਕਾਮ ਕੰਪਨੀਆਂ ਲਈ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਅਧੀਨ ਜੇਕਰ ਉਹਨਾਂ ਦੇ ਨੈੱਟਵਰਕ 'ਚ ਵੱਡਾ ਵਿਘਨ ਆਉਂਦਾ ਹੈ ਤਾਂ ਉਹਨਾਂ ਨੂੰ 2 ਘੰਟਿਆਂ ਦੇ ਅੰਦਰ-ਅੰਦਰ ਇਸ ਦੀ ਜਾਣਕਾਰੀ CRTC ਅਤੇ ਹੋਰ ਸਰਕਾਰੀ ਅਥਾਰਟੀਜ਼ ਨੂੰ ਦੇਣੀ ਪਵੇਗੀ। ਇਸ ਦੇ ਨਾਲ ਹੀ ਜਦ ਸੇਵਾ ਮੁੜ ਬਹਾਲ ਹੁੰਦੀ ਹੈ ਤਾਂ ਕੰਪਨੀਆਂ ਕੋਲ 30 ਦਿਨ ਹੋਣਗੇ ਕਿ ਉਹ ਇਸ ਵਿਘਨ ਦੀ ਪੂਰੀ ਰਿਪੋਰਟ ਸੌਂਪਣ, ਜਿਸ ਵਿੱਚ ਦੱਸਿਆ ਜਾਵੇ ਕਿ ਕਿਉਂ ਸੇਵਾ ਠੱਪ ਹੋਈ, ਕੀ ਪ੍ਰਭਾਵ ਪਏ ਤੇ ਕੀ ਉਪਾਅ ਕੀਤੇ ਗਏ। CRTC ਨੇ ਕਿਹਾ ਕਿ ਇਹ ਕਦਮ ਗਾਹਕ ਲਈ ਪਾਰਦਰਸ਼ਤਾ ਬਣਾਈ ਰੱਖਣ ਅਤੇ ਭਵਿੱਖ 'ਚ ਅਜਿਹੀਆਂ ਰੁਕਾਵਟਾਂ ਘੱਟ ਕਰਨ ਲਈ ਚੁੱਕੇ ਗਏ ਨੇ। ਇਹ ਨਿਯਮ 4 ਨਵੰਬਰ ਤੋਂ ਸਥਾਈ ਤੌਰ ਤੇ ਲਾਗੂ ਹੋਣਗੇ। 2 ਸਾਲ ਪਹਿਲਾਂ CRTC ਵੱਲੋਂ ਇਹ ਨਿਯਮ ਅੰਤਰਿਮ ਤੌਰ ਤੇ ਲਿਆਂਦੇ ਗਏ ਸਨ। ਪਹਿਲਾਂ ਕੰਪਨੀਆਂ ਨੂੰ ਨੈੱਟਵਰਕ ਠੀਕ ਹੋਣ ਤੋਂ ਬਾਅਦ 2 ਹਫ਼ਤਿਆਂ 'ਚ ਰਿਪੋਰਟ ਦੇਣੀ ਜ਼ਰੂਰੀ ਹੁੰਦੀ ਸੀ। CRTC ਨੇ ਕਿਹਾ ਕਿ ਇਸ ਜਾਣਕਾਰੀ ਰਾਹੀਂ ਕੰਪਨੀਆਂ ਭਵਿੱਖ 'ਚ ਹੋਣ ਵਾਲੀਆਂ ਰੁਕਾਵਟਾਂ ਤੋਂ ਸਿੱਖ ਸਕਣਗੀਆਂ। ਕੈਨੇਡੀਅਨ ਲੋਕ ਸਮਝ ਸਕਣਗੇ ਕਿ ਕਿਉਂ ਸੇਵਾ ਠੱਪ ਹੋਈ ਸੀ ਤੇ ਸਰਕਾਰ ਅਜਿਹੇ ਮਾਮਲਿਆਂ ਤੋਂ ਨਜਿੱਠਣ ਲਈ ਨਵੀਆਂ ਨੀਤੀਆਂ ਤਿਆਰ ਕਰ ਸਕੇਗੀ। ਕਿਸੇ ਵੀ ਨੈੱਟਵਰਕ ਵਿਘਨ ਦੀ ਗੰਭੀਰਤਾ ਦੇ ਆਧਾਰ ਤੇ ਨੋਟਿਸ ਦੇਣ ਦੇ ਨਿਯਮ ਵੱਖ-ਵੱਖ ਹੋਣਗੇ। ਜੇਕਰ ਇੰਟਰਨੈਟ, ਮੋਬਾਈਲ ਡੇਟਾ ਜਾਂ ਲੈਂਡਲਾਈਨ ਸੇਵਾ ਪੂਰੀ ਤਰ੍ਹਾਂ ਬੰਦ ਹੋ ਜਾਵੇ ਤਾਂ ਇਸ ਹਾਲਤ 'ਚ ਘੱਟੋ-ਘੱਟ 30 ਮਿੰਟ ਤੱਕ ਇਹ ਹਾਲਾਤ ਚੱਲਣ ਤਾਂ ਕੰਪਨੀਆਂ ਨੂੰ CRTC innovation ਵਿਭਾਗ ਤੇ ਸਥਾਨਕ ਐਮਰਜੈਂਸੀ ਪ੍ਰਬੰਧਨ ਏਜੰਸੀਆਂ ਨੂੰ ਸੂਚਿਤ ਕਰਨਾ ਹੋਵੇਗਾ। ਜੇਕਰ 911 ਸੇਵਾ ਪ੍ਰਭਾਵਿਤ ਹੋਵੇ, ਭਾਵੇਂ ਕਿੰਨੀ ਦੇਰ ਲਈ ਵੀ, ਤਾਂ ਕੰਪਨੀਆਂ ਨੂੰ ਅੱਧੇ ਘੰਟੇ ਦੇ ਅੰਦਰ-ਅੰਦਰ ਸਥਾਨਕ ਐਮਰਜੈਂਸੀ ਕਾਲ ਸੈਂਟਰਜ਼ ਨੂੰ ਵੀ ਨੋਟਿਸ ਦੇਣਾ ਪਵੇਗਾ। ਇਹ ਨਵੇਂ ਨਿਯਮ 2023 ਚ CRTC ਵੱਲੋਂ ਕੀਤੀ ਇੱਕ ਕੰਸਲਟੇਸ਼ਨ ਤੋਂ ਬਾਅਦ ਲਾਗੂ ਕੀਤੇ ਜਾ ਰਹੇ ਨੇ।
ਇਹ ਕੰਸਲਟੇਸ਼ਨ ਰੋਜਰਜ਼ ਟੈਲੀਕਾਮ 'ਚ 2022 ਦੀ ਲੰਬੀ ਵਿਘਨ ਵਾਲੀ ਘਟਨਾ ਦੇ ਬਾਅਦ ਸ਼ੁਰੂ ਹੋਈ ਸੀ, ਜਿਸ 'ਚ ਲੱਖਾਂ ਗਾਹਕ 15 ਘੰਟਿਆਂ ਲਈ ਇੰਟਰਨੈਟ, ਮੋਬਾਈਲ ਅਤੇ 911 ਸੇਵਾਵਾਂ ਤੋਂ ਵਾਂਝੇ ਰਹਿ ਗਏ ਸਨ। ਰੋਜਰਜ਼ ਨੇ ਇਸ ਤੋਂ ਬਾਅਦ ਆਪਣੇ ਨੈੱਟਵਰਕ ਦੀ ਪੂਰੀ ਸਮੀਖਿਆ ਕਰਵਾਈ ਅਤੇ ਇੱਕ ਨਿਰਪੱਖ ਰਿਪੋਰਟ 'ਚ ਦਿੱਤੀਆਂ ਸਾਰੀਆਂ ਸਿਫਾਰਸ਼ਾਂ ਲਾਗੂ ਕਰ ਦਿੱਤੀਆਂ। ਇਸ ਵਿਘਨ ਤੋਂ ਇੱਕ ਮਹੀਨੇ ਬਾਅਦ ਕੈਨੇਡਾ ਦੀਆਂ ਵੱਡੀਆਂ ਟੈਲੀਕਾਮ ਕੰਪਨੀਆਂ ਨੇ ਇੱਕ ਸਾਂਝਾ ਸਮਝੌਤਾ ਕੀਤਾ, ਜਿਸ ਤਹਿਤ ਜੇ ਭਵਿੱਖ 'ਚ ਕੋਈ ਵੱਡੀ ਰੁਕਾਵਟ ਆਉਂਦੀ ਹੈ ਤਾਂ ਆਪਸੀ ਸਹਿਯੋਗ ਅਤੇ ਰੋਮਿੰਗ ਸੇਵਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸੇ ਸਾਲ ਦੇ ਸ਼ੁਰੂ 'ਚ ਬੈਲ ਕੰਪਨੀ ਦੀਆਂ ਸੇਵਾਵਾਂ ਵੀ ਲਗਭਗ 2 ਘੰਟਿਆਂ ਲਈ ਠੱਪ ਹੋ ਗਈਆਂ ਸਨ, ਜਿਸ ਨਾਲ ਓਨਟਾਰੀਓ ਅਤੇ ਕਿਊਬਿਕ 'ਚ ਲੱਖਾਂ ਗਾਹਕ ਪ੍ਰਭਾਵਿਤ ਹੋਏ। ਬੈਲ ਨੇ ਦੱਸਿਆ ਸੀ ਕਿ ਇਹ ਰੁਕਾਵਟ ਉਸ ਸਮੇਂ ਆਈ ਜਦ ਉਹਨਾਂ ਨੇ ਆਪਣੇ ਰਾਊਟਰਸ ਦੇ ਵਿੱਚ ਅਪਡੇਟ ਕੀਤਾ। ਟੈਲਸ ਨੇ ਵੀ ਕਿਹਾ ਕਿ ਉਹਨਾਂ ਦੇ ਕੁਝ ਗਾਹਕਾਂ ਨੂੰ ਵੀ ਇਸ ਤੋਂ ਅਸਰ ਪਿਆ ਸੀ। CRTC ਨੇ ਇਹ ਵੀ ਐਲਾਨ ਕੀਤਾ ਕਿ ਹੁਣ ਉਹ ਦੋ ਨਵੀਆਂ ਕੰਸਲਟੇਸ਼ਨਸ ਦੀ ਸ਼ੁਰੂਆਤ ਕਰ ਰਹੇ ਨੇ। ਇੱਕ ਅਧਿਐਨ ਇਸ ਗੱਲ ਤੇ ਹੋਵੇਗਾ ਕਿ ਟੈਲੀਕਾਮ ਕੰਪਨੀਆਂ ਆਪਣੇ ਨੈੱਟਵਰਕ ਕਿਵੇਂ ਹੋਰ ਭਰੋਸੇਯੋਗ ਤੇ ਲਚਕਦਾਰ ਬਣਾ ਸਕਦੀਆਂ ਨੇ। ਦੂਜਾ ਅਧਿਐਨ ਇਹ ਹੋਵੇਗਾ ਕਿ ਜਦੋਂ ਗਾਹਕਾਂ ਨੂੰ ਇੰਟਰਨੈਟ, ਫੋਨ ਜਾਂ ਟੀਵੀ ਸੇਵਾ ਨਾ ਮਿਲੇ ਤਾਂ ਉਹਨਾਂ ਦੀ ਬਿਹਤਰੀ ਲਈ ਹੋਰ ਕਿਹੜੀਆਂ ਨਵੀਆਂ ਹਦਾਇਤਾਂ ਦਿੱਤੀਆਂ ਜਾ ਸਕਦੀਆਂ ਨੇ। ਇਸ 'ਚ ਇਹ ਵੀ ਸ਼ਾਮਲ ਹੋ ਸਕਦਾ ਹੈ ਕਿ ਵਿਘਨ ਦੇ ਦੌਰਾਨ ਗਾਹਕਾਂ ਨੂੰ ਸਮੇਂ ਸਿਰ ਅਤੇ ਠੋਸ ਜਾਣਕਾਰੀ ਮਿਲੇ ਤੇ ਬਾਅਦ 'ਚ ਰਿਫੰਡ ਜਾਂ ਬਿੱਲ ਕਟੌਤੀ ਮਿਲ ਸਕੇ। ਇਹ ਨਵੇਂ ਕਦਮ ਰੁਕਾਵਟਾਂ ਨੂੰ ਘਟਾਉਣ ਅਤੇ ਲੋਕਾਂ ਦੀ ਹੋਰ ਬਿਹਤਰ ਸੁਰੱਖਿਆ ਕਰਨ ਵੱਲ ਇੱਕ ਅਹਿਮ ਕਦਮ ਨੇ। ਮੈਨੀਟੋਬਾ ਦੇ ਹੋਲੋ ਵਾਟਰ ਫਸਟ ਨੇਸ਼ਨਸ 'ਚ ਛੁਰੇਬਾਜ਼ੀ ਦੀ ਇੱਕ ਭਿਆਨਕ ਘਟਨਾ ਵਾਪਰੀ, ਜਿਸ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਸ਼ੱਕੀ ਵਿਅਕਤੀ ਵੀ ਹਲਾਕ ਹੋ ਗਿਆ। RCMP ਨੇ ਪੁਸ਼ਟੀ ਕੀਤੀ ਹੈ ਕਿ ਘਟਨਾ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ ਤੇ ਘੱਟੋ-ਘੱਟ 6 ਵਿਅਕਤੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਹਨਾਂ ਜ਼ਖਮੀ ਹੋਣ ਵਾਲਿਆਂ 'ਚ ਮਾਈਕਲ ਰੇਵਨ ਵੀ ਸ਼ਾਮਲ ਹੈ। ਉਸ ਦੇ ਪੁੱਤਰ ਜਾਰਡਨ ਹੈਮਿਲਟਨ ਅਤੇ ਧੀ ਕ੍ਰਿਸਟੀ ਵਿਲੀਅਮਜ਼ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਵੀਰਵਾਰ ਸਵੇਰੇ ਆਪਣੇ ਘਰ 'ਚ ਸੁੱਤੇ ਪਏ ਸਨ ਜਦ ਕੋਈ ਅਣਜਾਣ ਵਿਅਕਤੀ ਘਰ 'ਚ ਵੜ ਆਇਆ, ਉਹਨਾਂ ਨੂੰ ਜਗਾਇਆ ਤੇ ਕਈ ਵਾਰ ਚਾਕੂ ਨਾਲ ਹਮਲਾ ਕੀਤਾ। ਇੱਕ ਚਾਕੂ ਉਹਨਾਂ ਦੀ ਪਿੱਠ 'ਚ ਲੱਗਾ, ਜੋ ਉਹਨਾਂ ਦੇ ਫੇਫੜੇ ਤੱਕ ਪਹੁੰਚ ਗਿਆ। ਉਹਨਾਂ ਉੱਤੇ ਸ਼ੀਸ਼ੇ ਦੀ ਬੋਤਲ ਨਾਲ ਵੀ ਵਾਰ ਕੀਤਾ ਗਿਆ, ਪਰ ਉਹ ਹੁਣ ਹੋਸ਼ 'ਚ ਨੇ, ਗੱਲਾਂ ਕਰ ਰਹੇ ਨੇ ਤੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਕ੍ਰਿਸਟੀ ਵਿਲੀਅਮਜ਼ ਨੇ ਕਿਹਾ ਕਿ ਭਾਈਚਾਰੇ ਦਾ ਹਰ ਵਿਅਕਤੀ ਇਸ ਘਟਨਾ ਤੋਂ ਸਦਮੇ 'ਚ ਹੈ, ਕਿਉਂਕਿ ਹੋਲੋ ਵਾਟਰ 'ਚ ਅਜਿਹੀ ਘਟਨਾ ਕਦੇ ਨਹੀਂ ਹੋਈ। ਪਰਿਵਾਰ ਨੇ ਦੱਸਿਆ ਕਿ ਹੋਰ ਪੀੜਤਾਂ ਦੇ ਪਰਿਵਾਰਾਂ ਦੀ ਇੱਜ਼ਤ ਕਰਦਿਆਂ ਉਹ ਇਸ ਗੱਲ ਤੇ ਟਿੱਪਣੀ ਨਹੀਂ ਕਰਨਗੇ ਕਿ ਉਹਨਾਂ ਦੇ ਪਿਤਾ ਤੇ ਹਮਲਾ ਕਿਉਂ ਹੋਇਆ। RCMP ਨੇ ਵੀਰਵਾਰ ਸਵੇਰੇ 8:30 ਵਜੇ ਦੇ ਕਰੀਬ ਵਾਪਰੀ ਇਸ ਘਟਨਾ ਤੋਂ ਬਾਅਦ ਹੋਲੋ ਵਾਟਰ 'ਚ ਵੱਡੀ ਪੁਲਿਸ ਮੌਜੂਦਗੀ ਹੋਣ ਦੀ ਚੇਤਾਵਨੀ ਦਿੱਤੀ ਸੀ। ਇਹ ਕਮਿਊਨਿਟੀ ਵਿਨੀਪੈਗ ਤੋਂ ਲਗਭਗ 160 ਕਿਲੋਮੀਟਰ ਉੱਤਰ ਪੂਰਬ ਵੱਲ ਸਥਿਤ ਹੈ। ਮੈਨੀਟੋਬਾ ਸ਼ੇਅਰਡ ਹੈਲਥ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਵਿਨੀਪੈਗ ਦੇ ਹੈਲਥ ਸਾਇੰਸਜ਼ ਸੈਂਟਰ 'ਚ ਘੱਟੋ-ਘੱਟ 8 ਮਰੀਜ਼ ਪਹੁੰਚਾਏ ਗਏ ਨੇ, ਜਿਨ੍ਹਾਂ ਦੀਆਂ ਸੱਟਾਂ ਵੱਖ-ਵੱਖ ਪੱਧਰ ਦੀਆਂ ਨੇ। ਇਹਨਾਂ ਵਿੱਚੋਂ 2 ਜ਼ਖਮੀ ਲੋਕਾਂ ਨੂੰ ਏਅਰ ਐਂਬੂਲੈਂਸ ਰਾਹੀਂ ਲਿਜਾਇਆ ਗਿਆ, ਜਦਕਿ ਹੋਰ 6 ਨੂੰ ਸੜਕ ਰਾਹੀਂ ਹਸਪਤਾਲ ਪਹੁੰਚਾਇਆ ਗਿਆ।
ਇਸ ਘਟਨਾ ਤੋਂ ਬਾਅਦ ਹਸਪਤਾਲ ਵੱਲੋਂ ਕੋਡ ਔਰੇਂਜ ਜਾਰੀ ਕੀਤਾ ਗਿਆ, ਜੋ ਉਸ ਵੇਲੇ ਲਾਇਆ ਜਾਂਦਾ ਹੈ ਜਦੋਂ ਬਹੁਤ ਜ਼ਿਆਦਾ ਮਰੀਜ਼ਾਂ ਦੇ ਇੱਕੋ ਸਮੇਂ ਤੇ ਹਸਪਤਾਲ ਆਉਣ ਦੀ ਸੰਭਾਵਨਾ ਹੋਵੇ। ਸ਼ੇਅਰਡ ਹੈਲਥ ਦੇ ਮੁਤਾਬਕ ਇਹ ਸਮੂਹਿਕ ਹਮਲੇ ਦੀ ਘਟਨਾ ਸੀ। ਪੁਲਿਸ ਨੇ ਕਿਹਾ ਕਿ ਹੁਣ ਜਨਤਕ ਸੁਰੱਖਿਆ ਨੂੰ ਕੋਈ ਖਤਰਾ ਨਹੀਂ ਹੈ, ਪਰ ਉਹ ਦਿਨ ਭਰ ਕਮਿਊਨਿਟੀ 'ਚ ਮੌਜੂਦ ਰਹਿਣਗੇ। ਇਸ ਘਟਨਾ ਨਾਲ ਜੁੜੀ ਜਾਂਚ ਦੇ ਸਿਲਸਿਲੇ 'ਚ ਹੋਲੋ ਵਾਟਰ ਤੋਂ ਲਗਭਗ 40 ਕਿਲੋਮੀਟਰ ਦੱਖਣ ਵੱਲ ਬਲੈਕ ਰਿਵਰ ਫਸਟ ਨੇਸ਼ਨ ਦੇ ਨੇੜੇ ਹਾਈਵੇ 304 ਦੋਹਾਂ ਦਿਸ਼ਾਵਾਂ 'ਚ ਬੰਦ ਕਰ ਦਿੱਤਾ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। 80% ਭਾਰਤੀ ਸਟੂਡੈਂਟਸ ਦੀਆਂ ਵੀਜ਼ਾ ਅਰਜ਼ੀਆਂ ਰੱਦ, ਸਟੱਡੀ ਪਰਮਿਟਸ ਦੀਆਂ ਕੁੱਲ 62% ਅਰਜ਼ੀਆਂ ਰੱਦ ਕੀਤੀਆਂ। ਕਾਲਜਾਂ ਤੇ ਯੂਨੀਵਰਸਿਟੀਆਂ ਉੱਪਰ ਛਾਇਆ ਵਿੱਤੀ ਸੰਕਟ, ਪਹਿਲੀ ਛਿਮਾਹੀ ਦੌਰਾਨ ਸਟੱਡੀ ਵੀਜ਼ਿਆਂ ਦੀ ਗਿਣਤੀ ਘਟੀ। ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਹੁਣ ਖ਼ੈਰ ਨਹੀਂ, ਟਰੰਪ ਸਰਕਾਰ ਨੇ ਐਲਾਨੀ ਨਵੀਂ ਨੀਤੀ, ਡੌਂਕਰ ਵੀ ਟੰਗੇ ਜਾਣਗੇ। ਕੈਨੇਡਾ 'ਚ ਪੰਜਾਬੀ ਟੈਕਸੀ ਡਰਾਈਵਰ ਤੇ ਜਾਨਲੇਵਾ ਹਮਲਾ, ਪੀੜਿਤ ਜਰਮਨਪ੍ਰੀਤ ਦੀ ਮਦਦ ਲਈ ਭਾਈਚਾਰੇ ਨੂੰ ਅਪੀਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.